ਮੱਥਾ ਟੇਕ ਕੇ ਤੇ ਉਹ ਉਹ ਜਿਹੜਾ ਦਰਵਾਜ਼ੇ ਕੋਲ ਬੈਠਾ ਸਰਦਾਰ, ਉਹਦੇ ਕੋਲ ਜਾਂਦਾ ਸੀ ਤੇ ਉਹ ਸਰਦਾਰ ਪ- ਪਿੱਪਲ ਦੇ ਪੱਤੇ ਉੱਤੇ ਹਲਵਾ ਰੱਖ ਦਿੰਦਾ ਸੀ ਉਹਨੂੰ। ਜ਼ਿਆਦਾ ਹਨ ਸਿੱਖਾਂ ਦੇ ਪਿੰਡ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਚੂਹਾ ਮੱਲ ਵਗੈਰਾ, ਟਾਹਲੀ ਸਾਹਿਬ ਸੀ।
ਹੂੰ। ਹੂੰ।
ਇਹਦੇ ਇਲਾਵਾ ਸਿੱਖ ਬੁਜ਼ਕਰ ਬੁਜਕਰਵਾਲ, ਇਹ ਬੁਜਕਰਵਾਲ ਨਿਕ ਨੇਮ ਹੈ ਬਜ਼ੁਰਗਵਾਲ ਦਾ, ਦੌਲਤਾ ਨਗਰ ਦੇ ਕੋਲ ਅਗਲੇ ਪਾਸੇ ਪਿੰਡ ਹੈ ਵੱਡਾ।
ਅੱਛਾ। ਅੱਛਾ ਅੱਛਾ।
ਉੱਥੇ ਸਿੱਖਾਂ ਦਾ ਇੱਕ ਗੁਰਦੁਆਰਾ। ਇਹ ਬੜੀ ਸੁਲ੍ਹਾ ਸਫਾਈ ਨਾਲ ਇੱਥੇ ਗੁਜ਼ਾਰਾ ਹੁੰਦਾ ਹੁੰਦਾ ਸੀ।
ਹੂੰ ਹੂੰ।
ਇਹ ਫਿਰ ਬਹੁਤ ਅਰਸਾ ਬਾਅਦ ਫਿਰ ਜਿਸ ਵੇਲੇ ਇਹ ਤਕਸੀਮ ਦਾ ਰੌਲਾ ਪਿਆ, ਜਿਹੜਾ ਬੰਦਾ ਮੁਸਲਿਮ ਲੀਗ ਦੇ ਵਿੱਚ, ਉਹ ਇਹ ਮੁਸਲਿਮ ਲੀਗ ਜਿਹੜੀ ਇਹ ਮੁਸਲਿਮ ਲੀਗ ਹੈ, ਯਾਨੀ ਲਾਈਨ ਹੈ, ਲਕੀਰ ਹੈ।
ਹੂੰ ਜੀ। ਅੱਛਾ। ਅੱਛਾ। ਹਾਂ।
ਜਿਹੜਾ ਮੁਸਲਿਮ ਲੀਗ ਨਹੀਂ, ਉਹ ਮੁਸਲਮਾਨ ਹੀ ਉਹਨਾਂ ਦਾ ਭੱਠਾ ਸੀ।
ਹਾਂ। ਭੱਠਾ ਸੀ ਦੋਹਾਂ ਭਰਾਵਾਂ ਦਾ।
ਹਾਂ, ਦੋ ਭਰਾ ਨੇ, ਇੱਕ ਲਾਲਾ ਮੂਲ ਚੰਦ, ਉਹਨਾਂ ਦੀ ਉਹਦੀ ਇੱਟਾਂ ਦੇ ਉੱਤੇ ਐਲ ਐਮ ਸੀ ਲਿਖਿਆ ਹੁੰਦਾ ਸੀ।
ਹੂੰ ਹੂੰ। ਅੱਛਾ ਅੱਛਾ।
ਐਲ ਐਮ ਸੀ ਜਿਹੜੇ ਬਾਅਦ ਚ ਜਿਹੜੇ ਅਸੀਂ ਹਾਈ ਸਕੂਲ 'ਚ ਪੜ੍ਹਨ ਗਏ ਤੇ ਅਸੀਂ ਕਹਿੰਦੇ ਇਹ ਲਾਹੌਰ ਮਿਊਨਿਸਪਲ ਕਮੇਟੀ ਲਿਖਿਆ।
ਅੱਛਾ ਅੱਛਾ।
ਇਹ ਉਹ ਤੋਂ ਪਤਾ ਲੱਗਾ ਲਾਲਾ ਮੂਲ ਚੰਦ ਹੈ।
ਅੱਛਾ।
ਦੂਜੇ ਦਾ ਨਾਂ ਤੇ ਲਿਖਿਆ ਹੁੰਦਾ ਸੀ ਲਾਲਾ ਹਰੀ ਹਰੀ ਚੰਦ, ਐਲ ਐਚ ਸੀ।
ਹਰੀਚੰਦ। ਹੂੰ।
ਤੇ ਉਹਨਾਂ ਦਾ ਈਸ਼ਰਦਾਸ ਤੋਤੀ ਉਹਦਾ ਨਾਂ ਸੀ।
ਅੱਛਾ।
ਉਹਦਾ ਬੜਾ ਵੱਡਾ ਕਾਰੋਬਾਰ ਸੀ। ਇਰਦ ਗਿਰਦ ਦੇ ਸਾਰੇ ਪਿੰਡਾਂ ਦੇ ਲੋਕ ਉੱਥੋਂ ਉਹਨਾਂ ਕੋਲ ਆ ਕੇ ਕੱਪੜਾ ਵਗੈਰਾ ਲੈਂਦੇ ਸੀ।
ਹਾਂ, ਬਜ਼ਾਜ਼ੀ ਦਾ ਕੰਮ।
ਉਹਨਾਂ ਦੇ ਜਦੋਂ ਫਸਾਦ ਸ਼ੁਰੂ ਹੋਏ ਨੇ ਤੇ ਉਹਨਾਂ ਦੀ ਦੁਕਾਨ ਐਡੀ ਵੱਡੀ ਸੀ, ਉਹਨੂੰ ਜਿਸ ਵੇਲੇ ਅੱਗ ਲਾਈ ਗਈ ਨਾ ਤੇ ਉਹ ਦੋ ਤਿੰਨ ਦਿਨ ਤਿੰਨ ਦਿਨ ਸੜਦੀ ਰਹੀ। ਇਹ ਚੂਹਾ ਮੱਲ ਟਾਹਲੀ ਸਾਹਿਬ ਦੇ ਜਿਹੜੇ ਸਿੱਖ ਸਨ ਨਾ, ਇਹਨਾਂ ਜਿਹੜੇ ਸੁਣਿਆ ਨਾ ਹਿੰਦੂ ਮੁਸਲਮ ਫਸਾਦ ਨੇ ਤੇ ਸਿੱਖ ਮੁਸਲਮਾਨਾਂ ਨੂੰ ਮਾਰਦੇ ਨੇ ਪਏ, ਹਿੰਦੂ ਵੀ ਤੇ ਮੁਸ ਕਿਧਰੇ ਕਿਧਰੇ ਮੁਸਲਮਾਨ, ਉਹਨਾਂ ਨੇ ਚੜ੍ਹਾਈ ਕੀਤੀ ਸ਼ਾਦੀ ਵਾਲ 'ਤੇ।
ਅੱਛਾ। ਹੂੰ ਹੂੰ। ਅੱਛਾ।
ਉਹ ਇਕੱਠੇ ਹੋ ਕੇ ਬਹੁਤ ਸਾਰੇ ਫੌਜ ਦੀ ਫੌਜ, ਜੱਥੇ ਦੇ ਜੱਥੇ ਆਏ, ਜਿਹੜੇ ਮੁਸੱਲਾ ਸਨ, ਕਿਰਪਾਨਾਂ ਨਾਲ, ਤਲਵਾਰਾਂ ਨਾਲ, ਗੱਤਕਾ ਖੇਡਣ ਵਾਲੇ ਤੇ ਨੇਜ਼ੇ ਉਹਨਾਂ ਦੇ ਕੋਲ।
ਹੂੰ। ਹੂੰ। ਅੱਛਾ।
ਇੱਕ ਹਿੰਦੂ ਲੜਕਾ ਸ਼ਾਂਤੀ ਨਾਂ ਦਾ, ਉਹਦੇ ਵੱਡੇ ਭਾਈ ਦਾ ਨਾਂ ਤਿਲਕ ਸੀ।
ਅੱਛਾ। ਅੱਛਾ।
ਉਹ ਉਹਦੇ ਨਾਲ ਮੈਂ ਨਾ ਭੱਜਦੇ ਦੌੜਦੇ ਬਾਹਰ ਗਲੀਆਂ ਜਾਣਾ ਆਉਣਾ, ਉਹਦੇ ਨਾਲ ਮੈਂ ਨਾ ਸੁਬਾਹ ਸਵੇਰੇ ਉਹ ਇੱਕ ਜਾਂਦਾ ਸੀ ਗੁਰਦੁਆਰੇ।
ਹੂੰ ਹੂੰ।
ਹੂੰ ਹੂੰ।
ਮੈਂ ਵੀ ਜਾਂਦਾ, ਉਹ ਗੁਰਦੁਆਰੇ ਦੇ ਅੰਦਰ ਚਲਾ ਜਾਂਦਾ ਸੀ। ਸ਼ਾਦੀ ਹਾਲ 'ਚ ਇੱਕ ਗੁਰ ਬੜਾ ਖੂਬਸੂਰਤ ਗੁਰਦੁਆਰਾ ਹੁੰਦਾ ਸੀ।
ਅੱਛਾ।
ਤੇ ਮੈਂ ਦਰਵਾਜ਼ੇ 'ਤੇ ਖਲੋ ਰਹਿੰਦਾ, ਗੇਟ 'ਤੇ।
ਹੂੰ।
ਉਹ ਅੰਦਰ ਜਾਂਦਾ ਸੀ। ਅੰਦਰ ਇੱਕ ਸਰਦਾਰ ਮੋਰਚਲ ਆ ਰਿਹਾ ਹੁੰਦਾ ਸੀ ਗੁਰੂ ਗ੍ਰੰਥ ਸਾਹਿਬ 'ਤੇ।
ਅੱਛਾ।
ਇੱਕ ਸਰਦਾਰ ਦਰਵਾਜ਼ੇ ਦੇ ਨਾਲ ਅੰਦਰ ਬਾਹਰ ਬੈਠਾ ਹੁੰਦਾ ਸੀ।
ਹੂੰ।
ਉਹਦੇ ਕੋਲ ਕੋਈ ਪਰਾਤ, ਸੀਨੀ, ਕੋਈ ਇਸ ਤਰ੍ਹਾਂ ਦਾ ਬ- ਬਰਤਨ ਹੁੰਦਾ ਸੀ। ਉੱਥੋਂ ਉਹ ਜਾਂਦਾ ਹੀ ਸ਼ਾਂਤੀ ਅੰਦਰ ਜਾਂਦੇ ਹੀ ਮੱਥਾ ਟੇਕਦਾ ਸੀ ਗ- ਗ੍ਰ- ਗ੍ਰੰਥ ਨੂੰ।
ਗ੍ਰੰਥ ਸਾਹਿਬ। ਹੂੰ।
ਮੱਥਾ ਟੇਕ ਕੇ ਤੇ ਉਹ ਉਹ ਜਿਹੜਾ ਦਰਵਾਜ਼ੇ ਕੋਲ ਬੈਠਾ ਸਰਦਾਰ, ਉਹਦੇ ਕੋਲ ਜਾਂਦਾ ਸੀ ਤੇ ਉਹ ਸਰਦਾਰ ਪ- ਪੀਪਲ ਦੇ ਪੱਤੇ ਉੱਤੇ ਹਲਵਾ ਰੱਖ ਦਿੰਦਾ ਸੀ ਉਹਨੂੰ।
ਅੱਛਾ।
ਕੜਾਹ ਪ੍ਰਸ਼ਾਦ ਉਹਨੂੰ ਆਖਦੇ।
ਹਾਂ।
ਉਹ ਪ੍ਰਸ਼ਾਦ ਉੱਥੋਂ ਲੈ ਕੇ ਆ ਜਾਂਦਾ ਸੀ।
ਹਾਂ।
ਉਹ ਮੈਨੂੰ ਆਂਹਦਾ ਹੁੰਦਾ ਸੀ, ਤੂੰ ਹੀ ਲੈ ਲਿਆ ਕਰੋ।
ਅੱਛਾ।
ਮੈਂ ਕਹਿੰਦਾ ਨਹੀਂ, ਅਸੀਂ ਨਹੀਂ ਖਾਂਦੇ।
ਅੱਛਾ।
ਸਾਨੂੰ ਘਰੋਂ ਇਜਾਜ਼ਤ ਨਹੀਂ ਸੀ ਹੁੰਦੀ।
ਹੂੰ। ਠੀਕ ਹੈ।
ਤੇ ਇਹ ਸਿੱਖਾਂ ਦੇ ਇਹ ਆਬਾਦੀ ਸ਼ਾਦੀ ਹਾਲ 'ਚ ਥੋੜ੍ਹੀ ਸੀ, ਹਿੰਦੂ ਜ਼ਿਆਦਾ ਹਨ।
ਹੂੰ।
ਸਿੱਖਾਂ ਦੇ ਪਿੰਡ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਚੂਹਾ ਮੱਲ ਵਗੈਰਾ, ਟਾਹਲੀ ਸਾਹਿਬ ਸੀ।
ਹੂੰ।
ਇਹਦੇ ਇਲਾਵਾ ਸਿੱਖ ਬੁਜ਼ਕਰ ਬੁਜਕਰਵਾਲ।
ਅੱਛਾ।
ਇਹ ਬੁਜਕਰਵਾਲ ਨਿਕ ਨੇਮ ਹੈ ਬਜ਼ੁਰਗਵਾਲ ਦਾ, ਦੌਲਤਾ ਨਗਰ ਦੇ ਕੋਲ ਅਗਲੇ ਪਾਸੇ ਪਿੰਡ ਹੈ ਵੱਡਾ।
ਅੱਛਾ ਅੱਛਾ।
ਉੱਥੇ ਸਿੱਖਾਂ ਦਾ ਇੱਕ ਗੁਰਦੁਆਰਾ ਹੁੰਦਾ ਸੀ।
ਹੂੰ ਹੂੰ।
ਉੱਥੇ ਸਿੱਖ ਜਿਹੜੇ ਹਨ, ਬੜੇ ਤਗੜੇ ਸਿੱਖ ਸਨ, ਜ਼ਿਮੀਂਦਾਰ।
ਅੱਛਾ।
ਤੇ ਉਹਨੂੰ ਛੇਵੀਂ ਬਾਦਸ਼ਾਹੀ ਦਾ ਗੁਰਦੁਆਰਾ ਆਖਦੇ ਹਨ। ਛੇਵੀਂ ਬਾਦਸ਼ਾਹੀ ਦਾ ਮੁਰਾਦ ਛੇਵੇਂ ਗੁਰੂ ਦੇ ਨਾਂ 'ਤੇ।
ਹੂੰ ਹੂੰ। ਅੱਛਾ ਅੱਛਾ, ਠੀਕ।
ਉਹ ਕਿਧਰੇ ਛੇਵਾਂ ਗੁਰੂ ਜਿਹੜਾ ਸੀ, ਉਹ ਉੱਥੇ ਕਿਧਰੇ ਆ ਕੇ ਆਉਂਦਾ ਜਾਂਦਾ ਰਹਿੰਦਾ ਹੋਣਾ।
ਹੂੰ। ਅੱਛਾ ਅੱਛਾ ਅੱਛਾ।
ਦੂਸਰਾ ਕਸਬਾ ਕਸਬਾ ਮਸ਼ਹੂਰ ਦੌਲਤ ਨਗਰ, ਦੌਲਤਾ ਨਗਰ ਜਿਹਨੂੰ ਆਖਦੇ ਹਾਂ।
ਹੂੰ ਹੂੰ। ਹਾਂ।
ਦੌਲਤਾ ਨਗਰ ਸਾਡੇ ਇੱਕ ਟੀਚਰ ਸਨ ਹਾਈ ਸਕੂਲ 'ਚ, ਉਹ ਆਖਦੇ ਹੁੰਦੇ ਹਨ ਦੌਲਤਾ ਨਗਰ ਦੇ ਵਿੱਚ ਦੌਲਤ ਤਾਂ ਹਿੰਦੂਆਂ ਦੀ ਸੀ।
ਹੂੰ ਹੂੰ। ਹੂੰ। ਹੂੰ।
ਹਿੰਦੂ ਪੈਸੇ ਵਾਲੇ ਸਨ, ਕਾਰੋਬਾਰੀ ਲੋਕ ਸਨ। ਜਿਸ ਵੇਲੇ ਪਾਕਿਸਤਾਨ ਬਣਿਆ, partition ਹੋਈ,
ਚਲੋ ਚਲੋ, ਕੋਈ ਨਹੀਂ ਹੈ।
partition ਹੋਈ ਤੇ ਹਿੰਦੂ ਚਲੇ ਗਏ ਤੇ ਉਦੋਂ ਉਹਨੂੰ ਲੋਕ ਨਗਰ ਹੀ ਆਖਦੇ ਸਨ।
ਅੱਛਾ।
ਕਿੱਥੇ ਚੱਲੇ ਆ? ਨਗਰ ਚੱਲੇ ਆ।
ਹਾਂ।
ਮਤਲਬ ਹੈ ਕਿ ਉਹ ਦੌਲਤ ਟੁਰ ਗਈ, ਨਗਰ ਨਗਰ ਰਹਿ ਗਿਆ ਪਿੱਛੇ।
ਨਗਰ ਰਹਿ ਗਿਆ। ਹੂੰ ਹੂੰ।
ਹੁਣ ਬੰਦੇ ਸਾਡੇ ਬਾਹਰ ਗਏ ਨੇ ਯੂਰਪ 'ਚ, ਹੁਣ ਫਿਰ ਦੌਲਤਾ ਨਗਰ ਹੋ ਗਿਆ।
ਅੱਛਾ। ਹਾਂ ਹਾਂ, ਠੀਕ ਹੈ। ਅੱਛਾ।
ਇਹ ਬਸਤੀਆਂ ਸਨ ਇਹਨਾਂ ਦੀਆਂ। ਹੋਰ ਜਿਹੜੇ ਇਹ ਸਿੱਖਾਂ ਦੇ ਹੋਰ ਟਾਂਡੇ ਦੇ ਮ- ਸੁਣਿਆ ਮਸ਼ਹੂਰ ਸਨ ਸਿੱਖ।
ਹੂੰ। ਅੱਛਾ।
ਹਾਂ, ਤੇ ਇਹ ਇੱਥੇ ਇਹ ਹਿੰਦੂ ਜਿਹੜੇ ਸਨ, ਇਹਨਾਂ ਦੇ ਨਾਲ ਸਾਡਾ ਬੜਾ ਮਤਲਬ ਹੈ ਕੋਈ ਝਗੜਾ ਨਹੀਂ ਸੀ ਹੁੰਦਾ ਕਦੀ।
ਹੂੰ।
ਕਦੀ ਮਜ਼ਹਬੀ ਝਗੜਾ ਨਹੀਂ ਸੀ ਹੁੰਦਾ ਇੱਕ। ਤੇ ਲੋਕ ਆਮ ਤੌਰ 'ਤੇ ਦਿਹਾਤੀ ਜਿਹੜੇ ਹਨ, ਬੜੇ ਸੌਖੇ ਵੀ ਸਨ ਨਾ, ਅੱਛੇ ਚਾਰ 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 ਪੰਜ ਪੰਜ ਖੂਹਾਂ ਦੇ ਮਾਲਕ ਵੀ।
ਹੂੰ। ਜੀ ਜੀ, ਬਿਲਕੁਲ।
ਤੇ ਉਹਨਾਂ ਨੂੰ ਵੀ ਕਿਸੇ ਵੇਲੇ ਜ਼ਰੂਰਤ ਦੇ ਬੇਕਤ ਹਿੰਦੂ ਕੋਲੋਂ ਹਾਜਤ ਪੂਰੀ ਕਰ ਲੈਂਦੇ ਸੀ।
ਅੱਛਾ ਅੱਛਾ।
ਤੇ ਇਹ ਬੜੀ ਸੁਲ੍ਹਾ ਸਫਾਈ ਨਾਲ ਇੱਥੇ ਗੁਜ਼ਾਰਾ ਹੁੰਦਾ ਹੁੰਦਾ ਸੀ।
ਹੂੰ ਹੂੰ
ਇਹ ਫਿਰ ਬਹੁਤ ਅਰਸਾ ਬਾਅਦ ਫਿਰ ਜਿਸ ਵੇਲੇ ਇਹ ਤਕਸੀਮ ਦਾ ਰੌਲਾ ਪਿਆ ਤੇ ਆਮ ਬੰਦੇ ਨੂੰ ਨਹੀਂ ਸੀ ਪਤਾ ਲੱਗਦਾ ਕਿ ਕੀ ਹੋਣਾ ਹੈ।
ਹੂੰ ਹੂੰ ਅੱਛਾ।
ਤੇ ਮੁਸਲਿਮ ਲੀਗ ਦਾ ਨਾਂ ਸੀ, ਮੁਸਲਿਮ ਲੀਗ, ਜਿਹੜਾ ਬੰਦਾ ਮੁਸਲਿਮ ਲੀਗ ਦੇ ਵਿੱਚ, ਉਹ ਇਹ ਮੁਸਲਿਮ ਲੀਗ ਜਿਹੜੀ ਇਹ ਮੁਸਲਿਮ ਲੀਗ ਹੈ, ਯਾਨੀ ਲਾਈਨ ਹੈ, ਲਕੀਰ ਹੈ।
ਜੀ। ਅੱਛਾ। ਅੱਛਾ। ਹਾਂ।
ਜਿਹੜਾ ਮੁਸਲਿਮ ਲੀਗ ਨਹੀਂ, ਉਹ ਮੁਸਲਮਾਨ ਹੀ ਨਹੀਂ।
ਹਾਂ। ਹਾਂ।
ਤੇ ਇਹ ਰੌਲਾ ਪਿਆ ਤੇ ਫਿਰ ਇੱਕ ਟੈਨਸ਼ਨ, ਬੁਹਰਾਨ ਦੀ ਹੈਸੀਅਤ ਸੀ।
ਅੱਛਾ।
ਤੇ ਬੰਦਿਆਂ ਨੂੰ ਪਤਾ ਨਹੀਂ ਸੀ ਲੱਗਦਾ ਆਮ ਕਿ ਕੀ ਬਣਦਾ, ਕੀ ਹੋਣਾ।
ਹੂੰ।
ਮੁਸਲਿਮ ਲੀਗ ਨੈਸ਼ਨਲ ਗਾਰਡ ਦੇ ਲੋਕ ਨੌਜਵਾਨ ਹਰੀਆਂ ਵਰਦੀਆਂ ਪਾ ਕੇ ਤੇ ਡੰਮੀ ਗੰਨਾਂ ਲੈ ਕੇ ਤੇ ਪਰੇਡ ਕਰਦੇ ਹਨ ਸ਼ਾਦੀ ਹਾਲ, ਜਿੱਥੇ ਮਿਊਨਸੀਪਲ ਕਮੇਟੀ ਦਾ ਦਫ਼ਤਰ ਸੀ।
ਹੂੰ। ਹੂੰ। ਅੱਛਾ।
ਸੜਕ ਖਾਲੀ ਹੁੰਦੀ ਸੀ, ਆਬਾਦੀ ਨਹੀਂ ਸੀ ਉੱਧਰ।
ਹੂੰ ਹੂੰ ਹੂੰ।
ਉੱਥੇ ਪਰੇਡ ਰੋਜ਼ਾਨਾ ਹੁੰਦੀ ਸੀ ਤੇ ਕਾਇਦੇ ਆਜ਼ਮ ਦੇ, ਮੁਸਲਿਮ ਲੀਗ ਦੇ ਨਾਅਰੇ ਲੱਗਦੇ ਹਨ, ਪਾਕਿਸਤਾਨ ਬਣਾਏਂਗੇ ਇਹ ਉਹ।
ਅੱਛਾ। ਅੱਛਾ ਅੱਛਾ।
ਤੇ ਉਹ ਇਸੇ ਹੀ ਟੈਨਸ਼ਨ ਵਿੱਚ ਬੰਦਿਆਂ ਨੂੰ ਪਰੇਸ਼ਾਨੀ ਤੇ ਹਾਲਾਤ ਖਰਾਬ, ਫਿਰ ਫਸਾਦਾਤ ਸ਼ੁਰੂ ਹੋ ਗਏ।
ਹਾਂ। ਹੂੰ ਹੂੰ। ਅੱਛਾ।
ਤੋ ਇਹ ਇੱਥੇ ਸਾਡੇ ਪਿੰਡ ਬੰਦੇ ਆਉਂਦੇ ਹੁੰਦੇ ਹਨ ਹਿੰਦੂ, ਤੇ ਉਹ ਗੁਰਾਹੀ ਕਰਨ ਆਉਂਦੇ ਹਨ, ਉਹਨਾਂ ਦਾ ਭੱਠਾ ਸੀ।
ਭੱਠਾ ਸੀ ਦੋਵਾਂ ਭਰਾਵਾਂ ਦਾ?
ਆ ਦੋ ਭਰਾ ਨੇ, ਇੱਕ ਲਾਲਾ ਮੂਲ ਚੰਦ, ਉਹਨਾਂ ਦੀ ਉਹਦੀ ਇੱਟਾਂ ਦੇ ਉੱਤੇ ਐਲ ਐਮ ਸੀ ਲਿਖਿਆ ਹੁੰਦਾ ਸੀ।
ਹੂੰ ਹੂੰ। ਅੱਛਾ ਅੱਛਾ।
ਐਲ ਐਮ ਸੀ ਜਿਹੜੇ ਬਾਅਦ 'ਚ ਜਿਹੜੇ ਅਸੀਂ ਹਾਈ ਸਕੂਲ 'ਚ ਪੜ੍ਹਨ ਗਏ ਤੇ ਅਸੀਂ ਕਹਿੰਦੇ ਇਹ ਲਾਹੌਰ ਮਿਊਨਸੀਪਲ ਕਮੇਟੀ ਲਿਖਿਆ, ਤੇ ਉਹ ਤੋਂ ਪਤਾ ਲੱਗਾ ਲਾਲਾ ਮੂਲ ਚੰਦ ਹੈ।
ਅੱਛਾ ਅੱਛਾ। ਅੱਛਾ।
ਦੂਜੇ ਦਾ ਨਾਂ ਤੇ ਲਿਖਿਆ ਹੁੰਦਾ ਲਾਲਾ ਹਰੀ ਹਰੀ ਚੰਦ, ਐਲ ਐਚ ਸੀ।
ਹਰੀ ਚੰਦ। ਦੋਵਾਂ ਦੇ ਵੱਖਰੇ ਭੱਠੇ ਸਨ।
ਤੇ ਉਹ ਆਉਂਦੇ ਹਨ ਤੇ ਉਹ ਬੜੇ ਗੁਰਾਹੀ ਕਰਦੇ ਹਨ। ਕਦੀ ਉਹਨਾਂ ਤਕਾਜ਼ਾ ਨਹੀਂ ਸੀ ਕੀਤਾ, ਲੜਾਈ ਨਹੀਂ ਸੀ ਕੀਤੀ।
ਹੂੰ।
ਉਹਨਾਂ ਨੂੰ ਪੈਸੇ ਨਾ ਹੋਣ ਤੇ ਉਹ ਆਂਦੇ ਹਨ, ਚਲੋ ਅਗਲੀ ਵਾਰੀ ਦੇ ਛੱਡਿਆ ਜੇ ਮਹਾਰਾਜ।
ਅੱਛਾ।
ਤੇ ਜੇ ਕਿਸੇ ਨੇ ਕਿਹਾ ਕਿ ਅੱਠ ਆਨੇ ਹੈ ਨੇ, ਠਿਆਨੀ ਆ ਦਿਆਂ, ਅੱਧਾ ਰੁਪਈਆ, ਤੇ ਉਹ ਆਂਦੇ ਨੇ ਚਲੋ ਠਿਆਨੀ ਦੇ ਛੱਡੋ ਨਾ, ਤੇ ਅਸੀਂ ਲੈ ਸਕਦੇ ਹਾਂ, ਤੇ ਠਿਆਨੀ ਫਿਰ ਬਾਕੀ ਫੇਰ ਲਿਆ।
ਅੱਛਾ। ਹੂੰ। ਹੂੰ। ਆ ਬਾਕੀ ਫਿਰ ਅੱਛਾ, ਠੀਕ।
ਤੇ ਇਸ ਤਰ੍ਹਾਂ ਦੇ ਤਲਕਾਤ ਸਨ।
ਹਾਂ ਹਾਂ। ਤੇ
ਤੇ ਵਿਆਹ ਸ਼ਾਦੀਆਂ ਤੇ ਵੀ ਆਉਂਦੇ ਸਨ।
ਅੱਛਾ, ਇੱਕ ਦੂਸਰੇ ਨਾਲ ਕੋਈ ਅ, ਵਰਤਨ ਰੱਖੀ ਸਨ?
ਵਰਤਨ ਰੱਖੀ ਕਈਆਂ ਬੰਦਿਆਂ ਦੀ, ਸਾਰਿਆਂ ਦੀ ਤੇ ਨਹੀਂ ਸੀ ਹੁੰਦੀ। ਕੁਝ ਬੰਦੇ ਜਿਹਨੇ ਜਿਹੜੇ ਉਹਨਾਂ ਨਾਲ ਕਾਰੋਬਾਰ 'ਚ ਜਾਂ ਜ਼ਰੂਰਤ ਮੁਤਾਬਕ ਕੰਮ ਹੁੰਦਾ ਸੀ, ਮਤਲਬ ਕੱਪੜਾ ਉਧਾਰ ਲੈਂਦੇ ਨੇ, ਕੋਈ ਚੀਜ਼ਾਂ ਲੈਂਦੇ ਨੇ, ਪੈਸੇ ਤੱਕ ਉਧਾਰ, ਦਾਣੇ ਤੱਕ ਵੀ ਹੋ ਜਾਂਦੇ ਸਨ।
ਅੱਛਾ। ਹਾਂ। ਤੇ ਜ- ਜੀ ਜੀ।
ਤੇ ਉਹ ਫਿਰ ਉਹਨਾਂ ਲੋਕਾਂ ਦੇ ਬਾਹਰਾਂ ਦੀ ਦੋਸਤੀ ਬੜੀ ਹੁੰਦੀ ਸੀ, ਬਿਲਕੁਲ ਪੱਕੇ ਯਾਰ ਹੁੰਦੇ ਹਨ।
ਹਾਂ।
ਉਹ ਫਿਰ ਵਿਆਹ ਸ਼ਾਦੀ ਤੇ ਵੀ ਇੱਕ ਦੂਜੇ ਦੇ ਤੇ ਆਉਂਦੇ ਸੀ।
ਅੱਛਾ। ਅੱਛਾ ਅੱਛਾ। ਤੇ ਇਹ ਮੁਸਲਮਾਨ ਯਾਨੀ ਬੁਲਾਉਂਦੇ ਸਨ ਉਹਨਾਂ ਨੂੰ, ਸਿੱਖਾਂ ਹਿੰਦੂਆਂ ਨੂੰ ਆਪਣੀਆਂ ਸ਼ਾਦੀਆਂ ਤੇ?
ਹਿੰਦੂ ਸਿੱਖਾਂ ਨੂੰ ਬੁਲਾਉਂਦੇ ਸਨ ਮੁਸਲਮਾਨ ਆਪਣੀ ਸ਼ਾਦੀਆਂ ਤੇ?
ਜੀ ਹਾਂ, ਬੁਲਾਉਂਦੇ ਆ, ਵਿਆਹ ਸ਼ਾਦੀਆਂ 'ਤੇ ਆਉਂਦੇ ਸਨ, ਜਿਨ੍ਹਾਂ ਦੇ ਦੋਸਤ ਬਣੇ ਹੁੰਦੇ ਸਨ ਉਹ ਆਉਂਦੇ ਸਨ।
ਤੇ ਨਾਲ ਖਾਣਾ ਖਵਾਉਂਦੇ ਸਨ? ਖਾਣਾ ਨਾਲ ਖਾ ਲੈਂਦੇ ਸਨ?
ਤੇ ਇਹ ਇਹ ਆਪਣਾ ਉਹ ਖਾਣਾ ਖਾਣਾ ਤਾਂ ਵੀ ਪਰਹੇਜ਼ ਹੀ ਹੁੰਦੀ ਸੀ ਨਾ, ਉਹਨਾਂ ਨੂੰ ਵੀ ਪਤਾ ਹੁੰਦਾ ਸੀ, ਇਹਨਾਂ ਨੂੰ ਉਹਨਾਂ ਦਾ ਪਤਾ, ਉਹਨਾਂ ਨੂੰ ਇਹਨਾਂ ਦਾ ਪਤਾ।
ਅੱਛਾ। ਅੱਛਾ। ਠੀਕ ਹੈ।
ਤੇ ਇਸ ਗੱਲੇ ਇਹਦੇ ਬਾਵਜੂਦ ਆਪਸ 'ਚ ਦੋਸਤਾਨਾ ਹੁੰਦੇ ਸਨ ਲੋਕਾਂ ਦੇ।
ਅੱਛਾ ਅੱਛਾ।
ਹਾਂ, ਬਹੁਤ। ਤੇ ਜਿਹੜੇ ਇਹ ਸ਼ਾਦੀ ਹਾਲ ਦੀ ਮੈਂ ਗੱਲ ਕਰ ਰਿਹਾ, ਉੱਥੇ ਜਿਹੜੇ ਜਿਹੜਾ ਵੱਡਾ ਹਿੰਦੂ ਸੀ ਨਾ, ਉਹਨਾਂ ਦੇ ਬੱਚੇ ਵੀ ਸਾਡੇ ਘਰ ਉੱਥੇ ਆ ਕੇ ਖੇਡਣ ਆਉਂਦੇ ਸੀ, ਲੜਕੀਆਂ ਆਉਂਦੀਆਂ ਹਨ ਉਹਨਾਂ ਦੀਆਂ।
ਹਾਂ। ਹਾਂਜੀ। ਹਾਂ ਹਾਂ। ਹੂੰ।
ਤੇ ਉਹਨਾਂ ਦਾ ਈਸ਼ਰਦਾਸ ਤੋਤੀ ਉਹਦਾ ਨਾਂ ਸੀ।
ਅੱਛਾ।
ਉਹਦਾ ਬੜਾ ਵੱਡਾ ਕਾਰੋਬਾਰ ਸੀ। ਇਰਦ ਗਿਰਦ ਦੇ ਸਾਰੇ ਪਿੰਡਾਂ ਦੇ ਲੋਕ ਉੱਥੋਂ ਉਹਨਾਂ ਕੋਲ ਆ ਕੇ ਕੱਪੜਾ ਵਗੈਰਾ ਲੈਂਦੇ ਸੀ।
ਹਾਂ, ਬਜ਼ਾਜ਼ੀ ਦਾ ਕੰਮ ਸੀ।
ਉਹਨਾਂ ਦੇ ਜਦੋਂ ਫਸਾਦ ਸ਼ੁਰੂ ਹੋਏ ਨੇ ਤੇ ਉਹਨਾਂ ਦੀ ਦੁਕਾਨ ਐਡੀ ਵੱਡੀ ਸੀ, ਉਹਨੂੰ ਜਿਸ ਵੇਲੇ ਅੱਗ ਲਾਈ ਗਈ ਨਾ ਤੇ ਉਹ ਦੋ ਤਿੰਨ ਦਿਨ ਤਿੰਨ ਦਿਨ ਸੜਦੀ ਰਹੀ ਸੀ।
ਐਡੀ ਵੱਡੀ ਦੁਕਾਨ ਸੀ?
ਆ ਵੱਡੀ ਦੁਕਾਨ ਸੀ।
ਹੂੰ।
ਇਹ ਫਸਾਦ ਜਦੋਂ ਸ਼ੁਰੂ ਤੇ ਫਸਾਦਾਂ ਤੋਂ ਪਹਿਲਾਂ ਦੇ ਇਹ ਇੱਕ ਦਿਨ ਮੇਰੀ ਵਾਲਦਾ ਤੇ ਚੰਨਣ ਦਈ ਬੈਠੀਆਂ ਹਨ, ਤੇ ਚੰਨਣ ਦਈ ਨੂੰ ਵਾਲਦਾ ਕਹਿੰਦੀ ਏ ਕਿ ਚੰਨਣ ਦਈ, ਪਤਾ ਨਹੀਂ ਸਾਡਾ ਕੀ ਬਣਨਾ, ਸਾਡਾ ਕੀ ਬਣਨਾ, ਤੁਸੀਂ ਤਾਂ ਸੌਖੇ ਹੋ, ਤੁਹਾਨੂੰ ਤੇ ਕੋਈ ਨਹੀਂ, ਸਾਨੂੰ ਪਤਾ ਨਹੀਂ ਅਸੀਂ ਕਿੱਧਰ ਜਾਣਾ, ਕੀ ਕਰ।
ਅੱਛਾ।
ਤੇ ਉਹਨੇ ਉਹ ਕਿਹਾ, ਨਹੀਂ, ਤੁਹਾਨੂੰ ਕੁਝ ਨਹੀਂ ਹੋਣਾ, ਅਸਾਂ ਉੱਜੜ ਕੇ ਜਾਣਾ ਇੱਥੋਂ।
ਹੂੰ।
ਮਤਲਬ ਉਹ ਜ਼ਰਾ ਸਿਆਣੇ ਸਨ, ਉਹਨਾਂ ਨੂੰ ਪਤਾ ਸੀ ਕੀ ਹੋਣ ਲੱਗਾ, ਇਹ ਇਲਾਕਾ ਜਿਹੜਾ ਵੱਖਰਾ ਹੋ ਜਾਏਗਾ ਤੇ ਇੱਥੋਂ ਹਿੰਦੂ ਨਾ ਚਲੇ ਜਾਣ।
ਹੂੰ। ਤੇ ਤੁਹਾਡੇ ਵਾਲਿਦ ਸਾਹਿਬ ਇਹ ਕਿਸੇ ਮਸਜਿਦ 'ਚ ਬਾਕਾਇਦਾ ਇਮਾਮਤ ਕਰਾਉਂਦੇ ਸਨ?
ਜੀ ਨਹੀਂ, ਬਕਾਇਦਾ ਨਹੀਂ ਸਨ ਕਰਦੇ।
ਹੂੰ।
ਤੇ ਇਹ ਉਂਝ ਕਿਉਂਕਿ ਆਲਮ ਸਨ ਮੌਲ ਤੇ ਲੋਕ ਇਹਨਾਂ ਦਾ ਇਹਤਰਾਮ ਕਰਦੇ ਹਨ।
ਹਾਂਜੀ।
ਇਹ ਲੋਕਾਂ ਦੇ ਨਿਕਾਹ ਜਨਾਜ਼ੇ ਸ਼ੇ ਪੜ੍ਹਾਉਂਦੇ ਹਨ ਤੇ ਈਦ ਈਦ ਦੀ ਨਮਾਜ਼ ਪੜ੍ਹਾਉਂਦੇ ਹਨ ਜਦੋਂ।
ਠੀਕ। ਜੁਮੇ ਦੀ ਵੀ ਪੜ੍ਹਾਉਂਦੇ ਸਨ?
ਹੈਂ ਜੀ?
ਜੁਮੇ ਦੀ ਵੀ?
ਆ ਤੇ ਉਹ ਈਦ ਪੜ੍ਹਾਉਣ ਨਾ, ਇਹ ਰਮਜ਼ਾਨ ਦਾ ਮਹੀਨਾ ਸੀ, ਆ ਪਾਕਿਸਤਾਨ ਮਤਲਬ ਤੇ ਈਦ ਛੋਟੀ ਈਦ ਸੀ, ਉਦੋਂ ਵੀ ਚੰਨ ਦਾ ਰੌਲਾ ਪਿਆ ਰਿਹਾ ਸੀ, ਪਤਾ ਨਹੀਂ ਸੀ ਸੁਬਾਹ ਈਦ ਹੈ ਕਿ ਰੋਜ਼ਾ ਹੈ।
ਅੱਛਾ। ਸਤਾਈ ਰਮਜ਼ਾਨ ਨੂੰ ਬਣਿਆ ਸੀ ਨਾ ਇਹ ਪਾਕਿਸਤਾਨ? ਹਾਂ। ਅੱਛਾ। ਅੱਛਾ।
ਤੇ ਉਹ ਫਿਰ ਬਾਅਦ 'ਚ ਜਦੋਂ ਪਤਾ ਲੱਗਾ ਸੁਬਾਹ ਈਦ ਹੈ, ਤੇ ਇਹ ਈਦ ਪੜ੍ਹਾਉਣ ਨਿੱਕੇ ਲੋਕ ਜਾਂਦੇ ਸੀ।
ਹੂੰ।
ਨਿੱਕਾ ਲੋਕ ਸ਼ਾਦੀ ਹਾਲ ਦਾ ਇੱਕ ਅਲੱਗ ਹਿੱਸਾ ਸੀ, ਮਹੱਲਾ ਸੀ।
ਅੱਛਾ ਅੱਛਾ। ਠੀਕ ਹੈ।
ਤੇ ਇਹ ਉੱਥੇ ਈਦ ਪੜ੍ਹਾਉਣ ਗਏ ਸਨ ਤੇ ਦੁਹਾਈ ਪੈ ਗਈ, ਸਿੱਖ ਆ ਗਏ, ਸਿੱਖ ਆ ਗਏ।
ਹੂੰ। ਅੱਛਾ।
ਉਸ ਵੇਲੇ ਹਲੇ ਜਿਹੜੇ ਹਿੰਦੂ ਸਿੱਖ ਜਿਹੜੇ ਮਜ਼ਬੂਤ ਸਨ, ਜਿੱਥੇ ਜਿਹੜੇ ਇਲਾਕੇ 'ਚ ਅਕਸਰੀਅਤ ਸੀ ਉਹਨਾਂ ਦੀ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅਸਾਂ ਇੱਥੋਂ ਨਿਕਲ ਜਾਣਾ ਹੈ, ਬਲਕਿ ਉਹ ਇਹ ਸਮਝਦੇ ਹਨ ਕਿ ਅਸਾਂ ਇੱਥੇ ਹੀ ਰਹਿਣਾ, ਸਾਨੂੰ ਕੌਣ ਛੇੜ ਸਕਦਾ, ਅਸੀਂ ਤੇ ਜ਼ਮੀਨਾਂ ਦੇ ਖੂਹਾਂ ਦੇ ਮਾਲਕ ਹਾਂ।
ਜੀ ਜੀ ਹਾਂ। ਹਾਂ। ਆ, ਉਹਨਾਂ ਨੂੰ ਯਕੀਨ ਨਹੀਂ ਸੀ ਆ ਕਿ ਅਸੀਂ ਇੱਥੋਂ ਨਿਕਲ।
ਯਕੀਨ ਨਹੀਂ ਸੀ।
ਹਾਂ।
ਤੇ ਲਿਹਾਜ਼ਾ ਬਾਅਜ਼ ਇਲਾਕਿਆਂ ਵਿੱਚ ਜਿਹੜਾ ਸਾਨੂੰ ਇਹ ਵੀ ਬਾਅਦ 'ਚ ਪਤਾ ਲੱਗਾ, ਲਾਹੌਰ ਦੇ ਵਿੱਚ ਸ਼ਾਲਮੀ ਦੇ ਹਿੰਦੂ ਜਿਹੜੇ ਹਨ, ਉਹ ਬਿਲਕੁਲ ਉਹਨਾਂ ਨੂੰ ਸੌ ਫੀਸਦੀ ਯਕੀਨ ਸੀ ਕਿ ਅਸਾਂ ਇੱਥੇ ਹੀ ਰਹਿਣਾ ਤੇ ਦੂਸਰਾ ਸਾਡੇ ਨਾਲ ਮੁਕਾਬਲਾ ਮੁਸਲਮਾਨ ਨਹੀਂ ਕਰ ਸਕਦੇ, ਨਾ ਪੈਸੇ ਵਿੱਚ, ਨਾ ਲੜਾਈ ਵਿੱਚ, ਨਾ ਕਿਸੇ 'ਚ, ਤੇ ਕਿਸੇ ਦੀ ਜ਼ਰੂਰਤ ਨਹੀਂ ਸਾਨੂੰ ਛੇੜਨੇ ਦੀ।
ਹੂੰ। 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 ਹਾਂ।
ਤੇ ਸੰਤ ਨਗਰ ਦੇ ਹਿੰਦੂਆਂ ਨੇ ਮੁਸਲਮਾਨਾਂ 'ਤੇ ਹਮਲੇ ਵੀ ਕੀਤੇ।
ਅੱਛਾ। ਹੂੰ। ਅੱਛਾ।
ਇਸੇ ਤਰ੍ਹਾਂ ਇਹ ਚੂਹਾ ਮੱਲ ਟਾਹਲੀ ਸਾਹਿਬ ਦੇ ਜਿਹੜੇ ਸਿੱਖ ਸਨ ਨਾ, ਇਹਨਾਂ ਜਿਹੜੇ ਸੁਣਿਆ ਨਾ ਹਿੰਦੂ ਮੁਸਲਮ ਫਸਾਦ ਨੇ ਤੇ ਸਿੱਖ ਮੁਸਲਮਾਨਾਂ ਨੂੰ ਮਾਰਦੇ ਨੇ ਪਏ, ਹਿੰਦੂ ਵੀ ਤੇ ਮੁਸ ਕਿਧਰੇ ਕਿਧਰੇ ਮੁਸਲਮਾਨ, ਉਹਨਾਂ ਨੇ ਚੜ੍ਹਾਈ ਕੀਤੀ ਸ਼ਾਦੀ ਵਾਲ 'ਤੇ।
ਅੱਛਾ। ਹੂੰ ਹੂੰ। ਅੱਛਾ।
ਉਹ ਇਕੱਠੇ ਹੋ ਕੇ ਬਹੁਤ ਸਾਰੇ ਫੌਜ ਦੀ ਫੌਜ, ਜੱਥੇ ਦੇ ਜੱਥੇ ਆਏ, ਜਿਹੜੇ ਮੁਸੱਲਾ ਸਨ, ਕਿਰਪਾਨਾਂ ਨਾਲ, ਤਲਵਾਰਾਂ ਨਾਲ, ਗੱਤਕਾ ਖੇਡਣ ਵਾਲੇ ਅਤੇ ਨੇਜ਼ੇ ਉਹਨਾਂ ਦੇ ਕੋਲ।
ਹੂੰ। ਹੂੰ। ਅੱਛਾ।